ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲੀ ਬਾਬਾ ਫੂਲਾ ਸਿੰਘ ਜੀ ਅਤੇ ਸਿੰਘ ਸਾਹਿਬ ਗਿਆਨੀ ਗੁਰਦਿਆਲ ਸਿੰਘ ਜੱਦੀ ਪਿੰਡ ਅਜਨੋਹਾ ਵਿਖੇ ਆਪਣੇ ਪਿੰਡ ਨੂੰ ਸੋਹਣਾ ਬਣਾਉਣ ਮੁਹਿੰਮ ਤਹਿਤ ਸੇਵਾ ਲਗਾਤਾਰ ਜਾਰੀ ਹੈ ਜੀ। ਅੱਜ ਪੈ- ਸਾਡੇ ਪਿੰਡ ਦਾ ਪਹਿਲਾ ਪੁਲ ਮਾਈ ਪੱਟੀ ਵਾਲਾ ਪੁਲ ਕਹਿ ਦਿੰਦੇ ਜੀ, ਤੇ ਸਾਹਮਣੇ ਗੇਟ ਬਣਿਆ ਹੋਇਆ। ਮੈਂ ਇਸ ਵਕਤ ਮਾਈ ਪੱਟੀ ਵਾਲੀ ਸੜਕ ਤੇ ਖੜਾ ਹਾਂ ਜੀ। ਜਦੋਂ ਆਪਾਂ ਉੱਪਰ ਨੂੰ ਚੜ੍ਹਦੇ ਹਾਂ ਤੇ ਸੱਜੇ ਪਾਸੇ ਦਿਖਾਈ ਦਿੰਦਾ, ਤੇ ਅੱਜ ਬੰਦੇ ਲਗਾਏ ਹੋਏ ਨੇ ਸਫਾਈ ਕਰਨ ਵਾਸਤੇ ਜੀ। ਜੰਗਲਾਤ ਮਹਿਕਮੇ ਨਾਲ ਗੱਲਬਾਤ ਹੋ ਗਈ ਏ ਤੇ ਦਰਖਤ ਛਾਂਗੇ ਜਾ ਰਹੇ ਨੇ, ਦੂਰ ਤੱਕ ਛਾਂਗੇ ਛਾਂਗਣੇ ਆ ਜੀ, ਤਾਂ ਜੋ ਬੰਦਾ ਉੱਪਰ ਨੂੰ ਸਕੂਟਰ ਮੋਟਰਸਾਈਕਲ ਚੜੂਗਾ ਤੇ ਆਪਣਾ ਸੱਜੇ ਪਾਸੇ ਦੇਖ ਕੇ ਆਰਾਮ ਨਾਲ ਚੜ੍ਹ ਸਕਦਾ। ਆ ਥੋੜ੍ਹੀ ਜਿਹੀ ਹਲੇ ਜਗ੍ਹਾ ਪੱਧਰੀ ਕੀਤੀ ਤਾਂ ਦਰਖਤ ਛਾਂਗੇ ਤੇ ਕਾਫੀ ਪੱਧਰਾ ਹੋ ਗਿਆ, ਦੇਖਣ ਦਿਸਣ ਲੱਗ ਪਿਆ। ਕਾਫੀ ਸੌ ਡੇਢ ਸੌ ਫੁੱਟ ਤੱਕ ਏਰੀਆ ਸਾਫ਼ ਕਰਨਾ ਜੀ। ਪਿੱਛੇ ਸਾਡੇ ਪਿੰਡ ਦਾ ਇਸ ਐਕਸੀਡੈਂਟ ਵੀ ਹੋਇਆ ਸੀ, ਜੋਗਾ ਸਿੰਘ ਟੋਬੇ ਲਾਗੇ ਘਰ ਉਹਨਾਂ ਦਾ, ਤੇ ਸਾਹਮਣੇ ਐਕਸੀਡੈਂਟ ਹੋਇਆ ਸੀ ਤੇ ਉਹਨਾਂ ਦੀ ਮਿਸਿਜ ਉਸ ਐਕਸੀਡੈਂਟ ਵਿੱਚ ਪੂਰੀ ਹੋ ਗਏ ਸੀ। ਤੇ ਅੱਜ ਸੇਵਾ ਚੱਲ ਰਹੀ ਹੈ ਜੀ, ਤਿੰਨ ਮਜ਼ਦੂਰ ਲਗਾਏ ਹੋਏ ਨੇ ਜੀ। ਜਦੋਂ ਆਪਾਂ ਸੱਜੇ ਪਾਸੇ ਦੇਖਦੇ ਹਾਂ ਤੇ ਬਿਲਕੁਲ ਦਿਖਾਈ ਦਿੰਦਾ ਨਹੀਂ ਆ, ਤੇ ਸਾਰੇ ਦਰਖਤ ਛ- ਛ- ਛੰਗਾਏ ਜਾਣੇ ਅੱਜ। ਤੇ ਇੱਧਰ ਜੋ ਬਰਾਂਡਾ ਬਣਿਆ ਹੋਇਆ ਹੈ, ਤੇ ਬਰਾਂਡੇ ਦਾ ਉਰਲਾ ਪਾਸਾ ਖਾਲੀ ਹੈ ਬਿਲਕੁਲ ਜੀ ਬਰਾਂਡਾ, ਤੇ ਪਰਲੇ ਪਾਸੇ ਵਿੱਚੋਂ ਥੋੜ੍ਹੀ ਕੰਧ ਕੱਢੀ ਜਾਣੀ ਹੈ ਵੀ, ਪੰਚਾਇਤ ਤੋਂ ਪਰਮਿਸ਼ਨ ਲੈ ਲਈ ਆ, ਤਾਂ ਜੋ ਚੜ੍ਹਨ ਲੱਗੇ ਆਪਣਾ ਦੇਖ ਕੇ ਆਰਾਮ ਨਾਲ ਬੰਦਾ ਕ੍ਰਾਸ ਕਰ ਸਕਦਾ ਹੈ। ਸੱਜੇ ਪਾਸੇ ਦਿਖਾਈ ਦੇਊਗਾ ਬਿਲਕੁਲ। ਕਾਫੀ ਸਰੀ ਜੰਮੇ ਹੋਏ ਨੇ ਤੇ ਨਿੱਕੇ ਨਿੱਕੇ ਹੈਗੇ, ਉਹ ਵੀ ਜੜ੍ਹੋਂ ਪਟਾਏ ਜਾ ਰਹੇ ਨੇ ਮੋਟੇ ਦਰਖਤਾਂ ਨੂੰ ਛੱਡ ਕੇ। ਜੰਗਲਾਤ ਮਹਿਕਮੇ ਤੋਂ ਪਰਮਿਸ਼ਨ ਲਈ ਹੋਈ ਆ। ਤਿੰਨ ਬੰਦੇ ਲੱਗੇ ਹੋਏ ਨੇ ਜੀ। ਪਹਿਲਾਂ ਉੱਥੇ ਨੜੇ ਪਟਾਏ ਆ ਜੀ ਸਾਹਮਣੇ ਪਿੰਡ ਨੂੰ ਜਾਂਦੇ ਖੱਬੇ ਪਾਸੇ। ਹੁਣ ਇੱਥੇ ਸਫਾਈ ਕਰਾਈ ਜਾ ਰਹੀ ਆ, ਦਰਖਤ ਛੰਗਾਏ ਜਾ ਰਹੇ ਤਾਂ ਜੋ ਮਾਈ ਉੱਪਰ ਬੰਦਾ ਉੱਪਰ ਚੜ੍ਹੇ ਤਾਂ ਉਹਨੂੰ ਸੱਜੇ ਪਾਸੇ।
देखो जे सब दिन गाछ बना लेलकै ने, ओ सब कखनी हम बना देखऽ आ पालन होतै कि अब दू दिन रहलै।
ਭਾਜੀ, ਆ ਇੰਨਾ ਤੋੜਿਆ। ਜੇ ਆਪਾਂ ਇੱਧਰੋਂ ਮਾਈਓ ਪੱਟੀ ਵਾਲੇ ਪਾਸੇ ਦੇਖਦੇ ਹਾਂ, ਸੜਕ ਹੈਗੀ ਨੀਵੀਂ, ਤੇ ਆਹ ਥੱਲੇ ਜਿਹੜਾ ਪੰਜ ਸਟਾਰ ਲਿਖਿਆ, ਮਾਈਓ ਪੱਟੀ ਲਿਖਿਆ, ਪੰਜ ਸਟਾਰ ਲਿਖਿਆ, ਇਹ ਇੰਨਾ ਪੂਰਾ ਇੰਨਾ ਪੂਰਾ ਕਰਨਾ ਪੈਣਾ ਆਹ ਥੱਲੇ ਤੇ। ਇਹ ਜਿਹੜਾ ਪਲੰਥ ਜਿਹਾ ਬੈਠਣ ਬਣਾਇਆ, ਇਹ ਤੱਕ ਪੱਟਣਾ ਪੈਣਾ ਤਾਂ ਦਿਸਣਾ, ਪਰ ਸੜਕ ਤੇ ਦਿਸਣੀ ਪਰਲੇ ਪਾਸਿਓਂ। ਕੋਈ ਸੜਕ ਪਾਸੇ ਨਹੀਂ, ਇੱਧਰ ਪਾਸੇ ਨੀਵੀਂ ਆ। ਇੱਕ ਅੱਧਾ ਰਦਾ ਉੱਪਰੋਂ ਕਰਦੇ, ਬਾਕੀ ਥੱਲੇ ਵਾਲਾ ਪੂਰਾ ਚੱਕਣਾ ਪੈਣਾ। ਮਾਈਓ ਪੱਟੀ ਵਾਲੇ ਪੁਲ ਤੇ ਜਿਹੜਾ ਬਰਾਂਡਾ ਬਣਿਆ ਹੋਇਆ ਜੀ, ਤੇ ਉਰਲਾ ਪਾਸਾ ਤਾਂ ਫਿਰ ਉਹ ਖਾਲੀ, ਪਰਲਾ ਪਾਸਾ ਵੀ ਭੰਨਿਆ ਜਾ ਰਿਹਾ, ਤਾਂ ਜੋ ਬੰਦਾ ਉੱਪਰ ਨੂੰ ਚੜੂਗਾ, ਸੱਜੇ ਪਾਸੇ ਦੇਖ ਕੇ ਆਪਣਾ ਕ੍ਰਾਸ ਕਰ ਸਕਦਾ ਜੀ। ਬਰਾਂਡੇ ਦਾ ਸੱਜਾ ਪਾਸਾ ਵੀ ਓਪਨ ਕੀਤਾ ਜਾ ਰਿਹਾ, ਤੋੜਿਆ ਜਾ ਰਿਹਾ, ਵਿੱਚੋਂ ਖਾਲੀ ਕੀਤਾ ਜਾ ਰਿਹਾ, ਤਾਂ ਜੋ ਮਾਈਓ ਪੱਟੀ ਵਾਲੇ ਸੜਕ ਉੱਪਰ ਚੜ੍ਹਨ ਲੱਗੇ ਆ, ਇੱਧਰੋਂ ਗੱਡੀ ਆਉਂਦੀ ਦਿਸ ਦਿਸ ਪਵੇਗੀ। ਇੱਧਰ ਵੀ ਸਫਾਈ ਚੱਲ ਰਹੀ ਹੈ ਜੀ, ਕਾਫੀ ਕੰਮ ਹੋ ਗਿਆ ਹੈ। ਜਦੋਂ ਮਾਈਓ ਪੱਟੀ ਨੂੰ ਆਪਾਂ ਜਨੋਹੇ ਵੱਲ ਨੂੰ ਉੱਪਰ ਮੇਨ ਸੜਕ ਬਿਸ ਦੁਆਬਾ ਨਹਿਰ ਵਾਲੀ ਸੜਕ ਚੜ੍ਹਦੇ ਆ ਜੀ, ਤੇ ਆ ਹੁਣ ਦੇਖੋ ਕਾਫੀ ਪੱਧਰਾ ਹੋ ਚੁੱਕਾ ਜੀ। ਦੂਰੋਂ ਜੋ ਵੀ ਵਹੀਕਲ ਆ ਰਿਹਾ, ਬੜਾ ਛੋਟਾ ਵੱਡਾ, ਸਭ ਦਿਖਾਈ ਦੇਊਗਾ ਜੀ। ਹੋਰ ਗਾਹਾਂ ਤੱਕ ਇਹਨੂੰ ਸਫਾਈ ਕੀਤੀ ਜਾਣੀ ਆ। ਅੱਜ ਸਵੇਰ ਦੇ ਤਿੰਨ ਬੰਦੇ ਲੱਗੇ ਹੋਏ ਨੇ ਜੀ, ਤੇ ਇੱਧਰੋਂ ਹੋਰ ਚਾਲੀ ਪੰਜਾਹ ਫੁੱਟ ਤੱਕ ਹੋਰ ਹਲੇ ਸਫਾਈ ਕਰਨੀ ਆ। ਇੱਧਰ ਦੇਖ ਸਕਦੇ ਕਾਫੀ ਪੱਧਰਾ ਹੋ ਗਿਆ। ਹੁਣ ਤਾਂ ਸਾਡਾ ਸਾਰਿਆਂ ਦਾ ਫਰਜ਼ ਬਣਦਾ ਆ, ਜਦੋਂ ਵੀ ਮਾਈ ਪੱਟੀ ਤੋਂ ਆਪਾਂ ਉੱਪਰ ਨੂੰ ਚੜ੍ਹਨਾ ਪੁਲ ਨੂੰ, ਤੇ ਆਪਾਂ ਸੱਜਾ ਪਾਸਾ ਪੂਰਾ ਪ੍ਰੋਪਰ ਦੇਖ ਕੇ ਕ੍ਰੋਸਿੰਗ ਕਰਨੀ ਹੈ ਜੀ। ਕਾਫੀ ਸੰਘਣਾ ਜੰਗਲ ਜਿਹਾ ਬਣਿਆ ਹੋਇਆ ਸੀ, ਤੇ ਦਰਖਤ ਛਾਂਗਣ ਨਾਲ ਕਾਫੀ ਹੱਦ ਤੱਕ ਪੱਧਰਾ ਹੋ ਚੁੱਕਾ ਜੀ।
ਚਲੋ, ਅਸੀਂ ਹੁਣ ਮੋਟਰਸਾਈਕਲ ਤੇ ਬਹਿ ਗਏ ਹਾਂ ਜੀ। ਮਾਈ ਪੱਟੀ ਵਾਲੇ ਪਾਸਿਓਂ ਉੱਪਰ ਨੂੰ ਚੜ੍ਹ ਰਹੇ ਹਾਂ ਤੇ ਸੱਜ- ਸੱਜੇ ਪਾਸੇ ਆਪਾਂ ਦੇਖ ਰਹੇ ਹਾਂ ਕਾਫੀ ਸ- ਜਗ੍ਹਾ ਖਾਲੀ ਹੋ ਚੁੱਕੀ ਹੈ ਜੀ। ਦਾ ਛਾਂਕੇ ਤੇ ਪੂਰਾ ਵਿਊ ਦਿਖਾਈ ਦੇ ਰਿਹਾ ਇਧਰਲਾ ਪਾਸਾ, ਸੱਜਾ ਪਾਸਾ। ਤੇ ਹੁਣ ਚੜ੍ਹਨ ਲੱਗੇ ਆਪਾਂ, ਜੇ ਸਾਡਾ ਸਾਰਿਆਂ ਫਰਜ਼ ਬਣਦਾ ਵੀ ਸੱਜਾ ਪਾਸਾ ਦੇਖ ਕੇ ਆਪਾਂ ਉੱਪਰ ਚੜ੍ਹੀਏ। ਤੇ ਉਹ ਵਿੱਚੋਂ ਗ- ਗ- ਕੰਧ ਵੀ ਥੋੜ੍ਹੀ ਕੱਢ ਦਿੱਤੀ ਉਹ ਵਿੱਚੋਂ। ਬੱਸ ਅੱਡਾ ਅਜਨੋਹਾ ਦਾ ਜੋ ਬਰਾਂਡਾ ਹੈ ਜੀ, ਤੇ ਖੱਬੇ ਪਾਸੇ ਆ ਉਹਦਾ ਜਿੰਨੀ ਕੰਧ ਲੋੜ ਅਨੁਸਾਰ ਕੱਢ ਦਿੱਤੀ ਗਈ ਵਿੱਚੋਂ, ਤੇ ਜਿਹੜੀਆਂ ਇੱਟਾਂ ਕੱਢੀਆਂ ਤੇ ਇੱਥੇ ਮੋਹਰੇ ਉਹਦੇ ਬਰਾਂਡੇ ਮੋਹਰੇ ਕੱਚਾ ਆ ਜੀ, ਉੱਥੇ ਲਗਾਈਆਂ ਜਾ ਰਹੀਆਂ ਜੀ। ਬਰਾਂਡੇ ਦੇ ਮੋਹਰੇ ਮਿੱਟੀ ਪਾਈ ਹੋਈ ਸੀ ਜੀ, ਉਹ ਚੱਕੀ ਜਾ ਰਹੀ ਤਾਂ ਜੋ ਇੱਟਾਂ ਲੇਵਲ ਤੇ ਲੱਗ ਸਕਣ, ਤੇ ਉਹ ਵਾਲੀ ਮਿੱਟੀ ਇਹ ਨਾਲ ਨਾਲ ਪਾਈ ਜਾ ਰਹੀ ਆ। ਸਵੇਰ ਦੇ ਤਿੰਨ ਬੰਦੇ ਲਗਾਏ ਹੋਏ ਸੀ ਜੀ। ਇਸ ਵਕਤ ਮੈਂ ਮਾਈਓ ਪੱਟੀ ਵਾਲੇ ਪਾਸਿਓਂ ਉੱਪਰ ਨੂੰ ਚੜ੍ਹ ਰਿਹਾ, ਬਿਸਦੁਆਬਾ ਨਹਿਰ ਨਾਲ ਸੜਕ ਦੇ ਵੱਲ ਨੂੰ ਵੱਧ ਰਿਹਾ ਜੀ। ਦੇਖ ਸਕਦੇ ਹੋ ਘੱਟੋ ਘੱਟ ਸੌ ਫੁੱਟ ਤੋਂ ਜ਼ਿਆਦਾ ਏਰੀਆ ਸਾਫ਼ ਕਰ ਦਿੱਤਾ ਗਿਆ ਜੀ। ਹੁਣ ਇਹ ਸਾਡਾ ਫਰਜ਼ ਬਣਦਾ ਜਿਹਨੇ ਵੀ ਇਹਤੇ ਮਾਈਓ ਪੱਟੀ ਵਾਲੇ ਪਾਸੇ ਉੱਪਰ ਨੂੰ ਚੜ੍ਹਨਾ ਆ ਤੇ ਸੱਜਾ ਪਾਸਾ ਪੂਰਾ ਦੇਖ ਕੇ ਆਪਣਾ ਚੜ੍ਹ ਸਕਦਾ, ਤਸੱਲੀ ਨਾਲ ਬ੍ਰੇਕ ਮਾਰ ਕੇ ਥੋੜ੍ਹੀ ਜਿਹੀ ਜਾ ਸਕਦਾ ਜੀ। ਲਗਭਗ ਸਾਰਾ ਕੰਮ ਕਰਾ ਦਿੱਤਾ ਗਿਆ, ਥੋੜ੍ਹਾ ਬਹੁਤ ਰਹਿੰਦਾ ਜੀ। ਤੇ ਆ ਬਰਾਂਡੇ ਤੋਂ ਵੀ ਜਿਹੜੀ ਕੰਧ ਕੰਧ ਵਿੱਚੋਂ ਕੱਢੀ ਗਈ ਆ, ਉਹਦੀਆਂ ਇੱਟਾਂ ਮੂਹਰੇ ਵਿਛਾ ਦਿੱਤੀਆਂ ਗਈਆਂ ਆ। ਥੋੜ੍ਹੀ ਬਹੁਤ ਰਹਿੰਦੀਆਂ, ਹੋਰ ਇੱਟਾਂ ਲਿਆ ਕੇ ਆਪਾਂ ਇਹਨੂੰ ਕਵਰ ਕਰ ਦੇਵਾਂਗੇ। ਇੱਥੇ ਮਾੜਾ ਘੋਲ ਬਣਾ ਕੇ ਪਾ ਦੇਵਾਂਗੇ ਤੇ ਕੰਮ ਲਗਭਗ ਸਮਾਪਤ ਹੋ ਚੁੱਕਾ ਹੈ ਜੀ।